ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਕੈਬਨਿਟ ਮੀਟਿੰਗ ਸੀ, ਕੈਬਨਿਟ ਮੀਟਿੰਗ ਦੀ ਵੀ ਤੁਹਾਨੂੰ ਅਪਡੇਟ ਦਿਆਂਗੇ ਤੇ ਜੋ ਪੈਨਸ਼ਨ ਦੀ ਅਪਡੇਟਸ ਨੇ ਉਹ ਵੀ ਤੁਹਾਨੂੰ ਨਾਲ ਸਾਂਝੀਆਂ ਕਰਾਂਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਹੋਈ ਕੈਬਨਿਟ ਮੀਟਿੰਗ ਵਿੱਚ ਨੌਜਵਾਨਾਂ ਤੇ ਬੇਰੁਜ਼ਗਾਰਾਂ ਲਈ ਇੱਕ ਵੱਡੀ ਰਾਹਤ ਦਾ ਐਲਾਨ ਕੀਤਾ ਗਿਆ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ, ਪੰਜਾਬ ਸਰਕਾਰ ਨੇ ਪੰਜਾਬ ਸਿਵਲ ਸਰਵਿਸਿਜ਼ ਰੂਲਾਂ ਦੇ ਭਰਤੀ ਨਿਯਮਾਂ ਦੇ ਵਿੱਚ ਇੱਕ ਮਹੱਤਵਪੂਰਨ ਸੋਧ ਕੀਤੀ ਹੈ, ਜਿਸ ਨਾਲ ਹਜ਼ਾਰਾਂ ਉਮੀਦਵਾਰਾਂ ਨੂੰ ਫਾਇਦਾ ਹੋਵੇਗਾ ਤੇ ਅਦਾਲਤੀ ਕੇਸਾਂ ਦਾ ਜਿਹੜਾ ਆ ਚੱਕਰ ਖਤਮ ਹੋਵੇਗਾ। ਵਿੱਤ ਮੰਤਰੀ ਨੇ ਦੱਸਿਆ ਕਿ ਪਹਿਲਾਂ ਇਹ ਨਿਯਮ ਸੀ ਕਿ ਇੱਕ ਇਸ਼ਤਿਹਾਰ, ਐਡਵਰਟੀਜ਼ਮੈਂਟ ਜਾਰੀ ਹੁੰਦਾ ਸੀ, ਉਸੇ ਦਿਨ ਤੱਕ ਉਮੀਦਵਾਰ ਕੋਲ ਲੋੜੀਂਦੀ ਵਿੱਦਿਅਕ ਯੋਗਤਾ ਜਿਵੇਂ ਡਿਗਰੀ ਹੋਣੀ ਚਾਹੀਦੀ ਸੀ, ਜਿਸ ਕਾਰਨ ਕਈ ਉਮੀਦਵਾਰਾਂ ਦਾ ਨਤੀਜਾ ਕੁਝ ਦਿਨ ਬਾਅਦ ਆਉਂਦਾ ਸੀ, ਉਹ ਅਪਲਾਈ ਕਰਨ ਤੋਂ ਵਾਂਝੇ ਰਹਿ ਜਾਂਦੇ ਸੀ ਅਤੇ ਮਾਮਲਾ ਹਾਈ ਕੋਰਟ ਜਿਹੜਾ ਚਲਾ ਜਾਂਦਾ ਸੀ। ਹੁਣ ਇਹ ਤੈਅ ਕੀਤਾ ਗਿਆ ਕਿ ਫਾਰਮ ਭਰਨ ਦੀ ਆਖਰੀ ਮਿਤੀ ਹੈ ਜਿਹੜੀ, ਉਹ ਲਾਸਟ ਡੇਟ ਦੀ ਕੱਟ ਆਫ ਡੇਟ ਮੰਨੀ ਜਾਵੇਗੀ। ਉਮੀਦਵਾਰਾਂ ਕੋਲ ਅਪਲਾਈ ਕਰਨ ਦੀ ਆਖਰੀ ਮਿਤੀ ਜਿਵੇਂ ਸ਼ਾਮ 4 ਵਜੇ ਤੱਕ ਆਪਣੀ ਫਾਈਨਲ ਡਿਗਰੀ ਹੋਣੀ ਚਾਹੀਦੀ ਹੈ। ਇਸ ਨਾਲ ਭਰਤੀ ਪ੍ਰਕਿਰਿਆ ਪਾਰਦਰਸ਼ੀ ਹੋਵੇਗੀ, ਕਾਨੂੰਨੀ ਅੜਚਣਾਂ ਅਨੁਸਾਰ ਲਟਕਦੀਆਂ ਭਰਤੀਆਂ ਵਿੱਚ ਜਿਹੜੀ ਹੈ ਤੇਜ਼ੀ ਆਵੇਗੀ। ਇੱਕ ਹੋਰ ਵੱਡਾ ਫੈਸਲਾ, ਵਿੱਤ ਮੰਤਰੀ ਨੇ ਇੱਕ ਹੋਰ ਅਹਿਮ ਫੈਸਲਾ ਸਾਂਝਾ ਕਰਦਿਆਂ ਦੱਸਿਆ, ਆਬਕਾਰੀ ਤੇ ਕਰ ਵਿਭਾਗ ਡਿਪਾਰਟਮੈਂਟ ਨੂੰ ਕੰਮਕਾਜ ਨੂੰ ਸੁਚਾਰੂ ਰੂਪ ਨਾਲ ਚਲਾਉਣ ਲਈ ਜਿਹੜਾ ਆ ਸੁਪਰਡੈਂਟ ਦੀਆਂ ਸੱਤ ਨਵੀਆਂ ਅਸਾਮੀਆਂ ਕ੍ਰੀਏਟ ਕੀਤੀਆਂ ਗਈਆਂ ਨੇ ਤੇ ਉਹਨਾਂ ਦੇ ਸਰਵਿਸ ਰੂਲ ਨੂੰ ਵੀ ਜਿਹੜੀ ਆ ਪ੍ਰਵਾਨਗੀ ਦਿੱਤੀ ਗਈ ਹੈ। ਇਹ ਦੱਸ ਦਈਏ ਜੀ ਕਿ ਇਸ ਮੀਟਿੰਗ ਦੇ ਵਿੱਚ ਕੋਈ ਪੈਨਸ਼ਨ ਧਾਰਕਾਂ ਲਈ ਕੋਈ ਐਲਾਨ ਨਹੀਂ ਕੀਤਾ ਗਿਆ, ਨਾ ਪੈਨਸ਼ਨਾਂ ਵਧੀਆਂ ਨੇ। 1500 ਰੁਪਈਆ ਪੈਨਸ਼ਨਾਂ ਹੋਣਗੀਆਂ ਅਗਲੇ ਮਹੀਨੇ ਵੀ, ਤੇ ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਕੋਈ ਐਲਾਨ ਹੋਣ। ਫਿਲਹਾਲ ਉਹਦੀ ਅਪਡੇਟ ਤੁਹਾਨੂੰ ਸਾਂਝੀ ਕਰਦੇ ਰਹਾਂਗੇ। ਬਰਨਾਲੇ ਜ਼ਿਲ੍ਹੇ ਦੇ ਵਿੱਚ ਅੱਜ ਵੀ ਪੈਨਸ਼ਨ ਦੀ ਕੋਈ ਅਪਡੇਟ ਨਹੀਂ ਹੈ ਜੀ। ਸਿੱਧੀ ਕਲੀਅਰ ਕੱਟ ਗੱਲ ਹੈ ਕਿ ਉੱਥੇ ਹੈਂਡੀਕੈਪ ਪੈਨਸ਼ਨਾਂ ਹਾਲੇ ਜਾਰੀ ਨਹੀਂ ਹੋਈਆਂ। ਵਿਡੋ ਪੈਨਸ਼ਨਾਂ, ਵਿਧਵਾ ਪੈਨਸ਼ਨਾਂ ਜਿਹੜੀਆਂ ਭੈਣਾਂ ਦੀਆਂ ਸਾਡੀਆਂ ਲੱਗੀਆਂ ਹੋਈਆਂ, ਉੱਥੇ ਵੀ ਹਾਲੇ ਪੈਨਸ਼ਨਾਂ ਜਾਰੀ ਨਹੀਂ ਹੋਈਆਂ ਨੇ। ਬਰਨਾਲਾ ਜ਼ਿਲ੍ਹਾ ਤੇ ਜ਼ਿਲ੍ਹੇ ਦੇ ਹਲਕਿਆਂ ਦੇ ਵਿੱਚ ਬੁਢਾਪਾ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ। ਕੁਝ ਬਜ਼ੁਰਗਾਂ ਨੂੰ ਪੈਨਸ਼ਨਾਂ ਹਾਲੇ ਨਹੀਂ ਆਈਆਂ, ਕਾਫੀ ਬਜ਼ੁਰਗਾਂ ਨੂੰ ਆ ਚੁੱਕੀਆਂ ਨੇ ਤੇ ਜਲਦ ਜਿਹੜੇ ਬਜ਼ੁਰਗ ਰਹਿੰਦੇ ਨੇ ਪੈਨਸ਼ਨਾਂ ਨੂੰ, ਉੱਥੇ ਜਾਰੀ ਹੋ ਜਾਣਗੀਆਂ। ਸ੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਹੈਂਡੀਕੈਪ ਪੈਨਸ਼ਨਾਂ ਰਹਿੰਦੀਆਂ ਨੇ ਤੇ ਜਲਦ ਜਾਰੀ ਹੋਣ ਦੀ ਉਮੀਦ ਹੈਗੀ ਆ। ਫਿਲਹਾਲ ਅੱਜ 6 ਵਜੇ ਤੱਕ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨ ਜਾਰੀ ਹੋਣ ਦੀ ਅਪਡੇਟ ਨਹੀਂ ਹੈ। ਬਾਕੀ ਜਿਹੜੇ ਇੱਕ ਹੋਰ ਜ਼ਿਲ੍ਹਾ ਤੁਹਾਨੂੰ ਦੱਸਣਾ ਜਿਹਦੇ ਵਿੱਚ ਸਾਨੂੰ ਕਾਫੀ ਜਿਹੜੇ ਸਵਾਲ ਆ ਰਹੇ ਸਨ, ਨਵਾਂ ਸ਼ਹਿਰ ਜ਼ਿਲ੍ਹਾ। ਨਵੇਂ ਸ਼ਹਿਰ ਦੇ ਵਿੱਚ ਬੁਢਾਪਾ ਪੈਨਸ਼ਨਾਂ ਜਾਰੀ ਹੋ ਗਈਆਂ ਸੀ, ਹੈਂਡੀਕੈਪ ਪੈਨਸ਼ਨਾਂ ਵੀ ਜਾਰੀ ਹੋ ਗਈਆਂ ਸੀ। ਉੱਥੇ ਵਿਡੋ ਪੈਨਸ਼ਨਾਂ ਰਹਿੰਦੀਆਂ ਸੀ ਤੇ ਉਹਦੇ ਵਿੱਚ ਕੁਝ ਇੱਕ ਦੋ ਹਲਕਿਆਂ ਦੇ ਵਿੱਚ ਸਾਨੂੰ ਹਾਲੇ ਅਪਡੇਟ ਨਹੀਂ ਹੈ ਕਿ ਉੱਥੇ ਵਿਡੋ ਪੈਨਸ਼ਨ ਜਾਰੀ ਕੀਤੀ ਹੋਈ ਹੋਵੇ। ਬਾਕੀ ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਤੇ ਕਾਫੀ ਹਲਕਿਆਂ ਦੇ ਵਿੱਚ ਉੱਥੇ ਵਿਡੋ ਪੈਨਸ਼ਨਾਂ ਜਾਰੀ ਹੋ ਗਈਆਂ ਨੇ, ਭੈਣਾਂ ਆਪਣੇ ਖਾਤੇ ਚੈੱਕ ਕਰ ਸਕਦੀਆਂ ਨੇ। ਤੇ ਬਾਕੀ ਜਦੋਂ ਬਰਨਾਲੇ ਤੋਂ ਤੇ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਕੋਈ ਅਪਡੇਟ ਆਉਂਦੀ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਿਹੜੇ ਸਰੋਤੇ ਸਾਨੂੰ ਇਹਨਾਂ ਜ਼ਿਲ੍ਹਿਆਂ ਤੋਂ ਸੁਣ ਰਹੇ ਨੇ, ਜੇਕਰ ਤੁਹਾਡੀ ਪੈਨਸ਼ਨ ਤੁਹਾਡੇ ਖਾਤੇ ਪੈਂਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ, ਤਾਂ ਜੋ ਹੋਰ ਭੈਣਾਂ ਭਰਾਵਾਂ ਦੀ ਮਦਦ ਹੋ ਸਕੇ। ਬਾਕੀ ਜਿਹੜੇ ਭੈਣ ਭਰਾ ਸਾਨੂੰ ਸੁਣ ਰਹੇ ਨੇ ਜੀ, ਤੁਹਾਡੇ ਕੋਈ ਕੁਐਸਚਨ ਸਵਾਲ ਨੇ, ਜਿਹੜੇ ਹੈਂਡੀਕੈਪ ਭੈਣਾਂ ਸਾਡੇ ਨਾਲ ਜੁੜੀਆਂ ਨੇ, ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਉਹ ਸਾਡੀ ਹੈਲਪ ਲੈ ਸਕਦੀਆਂ ਨੇ ਕਿਸੇ ਵੀ ਤਰੀਕੇ ਨਾਲ। ਤੁਹਾਨੂੰ UDID card ਬਾਰੇ ਜਾਂ ਹੈਂਡੀਕੈਪ ਸਰਟੀਫਿਕੇਟ ਬਾਰੇ ਕੋਈ ਤੁਹਾਨੂੰ ਸਮਾਨ ਚਾਹੀਦਾ ਹੈ, ਕੁਛ ਵੀ ਹੈਲਪ ਚਾਹੀਦੀ ਹੈ, ਸਾਡੇ ਨਾਲ ਰਾਬਤਾ ਤੁਸੀਂ ਕਾਇਮ ਕਰ ਸਕਦੇ ਆ। ਇਜਾਜ਼ਤ ਦਿਓ ਜੀ, ਧੰਨਵਾਦ।